ਕਪੂਰਥਲਾ ਤੋਂ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਤੇ ਸੱਤ ਅੱਠ ਨਕਾਬਪੋਸ਼ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ ਹੈ, ਜਦਕਿ ਗੁਰਜੋਤ ਸਿੰਘ ਜੋ ਕਿ ਜਿੰਮ ਲਗਾ ਕੇ ਪੌੜੀਆਂ ਤੋਂ ਥੱਲੇ ਉਤਰਿਆ ਸੀ ਕਿ ਸੱਤ ਤੋਂ ਅੱਠ ਨੌਜਵਾਨ ਜਿਹੜੇ ਨੇ ਉਸ ਤੇ ਹਮਲਾ ਕਰ ਦਿੰਦੇ ਨੇ। ਤਾਂ ਗੁਰਜੋਤ ਦੇ ਦੋਸਤ ਨੇ ਜਦੋਂ ਦੇਖਿਆ ਕਿ ਉਸ ਦਾ ਦੋਸਤ ਜਿਹੜਾ ਖੂਨ ਨਾਲ ਲੱਥਪੱਥ ਹੋਇਆ, ਤਾਂ ਉਸ ਨੂੰ ਹਸਪਤਾਲ ਲੈ ਕੇ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਵਾਲੇ ਅੱਗੇ ਰੈਫਰ ਕਰ ਦਿੰਦੇ ਨੇ ਕਿਉਂਕਿ ਉਸ ਦੇ ਗੰਭੀਰ ਚ- ਚੋਟਾਂ ਜਿਹੜੀਆਂ ਨੇ, ਸੱਟਾਂ ਲੱਗੀਆਂ ਹੁੰਦੀਆਂ ਨੇ। ਤਾਂ ਉਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਨੇ ਇਨਸਾਫ ਦੀ ਪੁਲਿਸ ਦੇ ਅੱਗੇ ਗੁਹਾਰ ਲਗਾਈ ਹੈ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਗੁਰਜੋਤ ਸਿੰਘ, ਪਿੰਡ ਢਪਈ। ਤਿੰਨ ਅਪ੍ਰੈਲ ਨੂੰ ਮੇਰੇ 'ਤੇ ਹਮਲਾ ਹੋਇਆ ਸੀਗਾ, ਜਦੋਂ ਮੈਂ ਜਿੰਮ ਤੋਂ ਥੱਲੇ ਉਤਰਿਆ ਸੀ, ਸਮਾਂ ਕਰੀਬ ਸਵਾ ਕੁ ਨੌ ਵਜੇ, ਅਤੇ ਮੇਰੇ ਉੱਤੇ ਸੱਤ ਅੱਠ ਜਣਿਆਂ ਨੇ ਹਮਲਾ ਕੀਤਾ ਸੀ ਤੇਜ਼ਧਾਰ ਹਥਿਆਰਾਂ ਨਾਲ, ਅਤੇ ਜਿਹੜਾ ਦੋਸ਼ੀ ਸੀ ਉਹਦੇ ਬਾਈ ਨੇਮ ਪਰਚਾ ਕੱਟਿਆ ਗਿਆ। ਅਤੇ ਮੈਨੂੰ ਪੁਲਿਸ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਆ, ਥਾਣਾ ਸਿਟੀ ਕਪੂਰਥਲਾ ਨੂੰ, ਵੀ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਸਰ, ਕੀ ਨਾਮ ਹੈ ਜੀ?
ਅਮਰਪਾਲ ਸਿੰਘ।
ਹਾਂਜੀ ਸਰ, ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਬੇਟੇ ਤੇ ਹਮਲਾ ਹੋਇਆ ਸੀ?
ਗੱਲ ਦੇਖੋ ਜੀ, ਸਾਨੂੰ ਕਿਸੇ ਵੀ ਕੋਈ ਗੱਲਬਾਤ ਬਾਰੇ ਜਾਂ ਕਿਸੇ ਨਾਲ ਕੋਈ ਸਾਡੀ ਨਹੀਂ ਸੀ। ਅਸੀਂ ਆਪਣਾ ਮਿਹਨਤ ਮਜ਼ਦੂਰੀ ਦਿਹਾੜੀ ਕਰਨ ਵਾਲੇ ਬੰਦੇ, ਕੰਮ ਵਾਲੇ। ਅਸੀਂ ਇੱਕ ਗਰੀਬ ਪਰਿਵਾਰ ਹੋਣ ਕਰਕੇ ਨਾ ਸਾਡੀ ਸਰਕਾਰੇ ਨਾ ਦਰਬਾਰੇ ਕਿਤੇ ਨਹੀਂ ਸੁਣੀ।
ਕਿੰਨੇ ਦਿਨ ਹੋ ਗਏ ਹਮਲੇ ਹੋਏ ਨੂੰ ਤੁਹਾਡੇ?
ਚੌਥਾ ਦਿਨ ਹੋ ਗਿਆ।
ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਕੋਈ ਨਹੀਂ ਆਇਆ ਜੀ।
ਤਾਂ ਹੁਣ ਤੁਹਾਡੀ ਮੰਗ ਕੀ ਆ?
ਇਨਸਾਫ ਦੀ ਮੰਗ ਹੈ ਜੀ। ਸਾਡੇ ਬੱਚੇ ਦੀ ਜੇ ਕੋਈ ਗਲਤੀ ਹੈ ਤਾਂ ਸਾਨੂੰ ਕਰੋ, ਜੇ ਉਹਨਾਂ ਦੀ ਤਾਂ ਉਹਨਾਂ ਨੂੰ।
ਸਰ, ਪਿਛਲੇ ਦਿਨੀ ਜੀ ਇੱਕ ਗੋਲਡਨ ਜਿਮ ਤੋਂ ਵੇਟ ਲਾਉਣ ਦੇ ਦੌਰਾਨ ਇੱਕ ਲੜਾਈ ਝਗੜਾ ਹੋਇਆ, ਉਹਦੀ ਕੀ ਜਾਣਕਾਰੀ ਆ?
ਇਹ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਘਟਨਾ ਹੈ ਜੀ। ਇੱਕ ਲੜਕਾ ਉੱਥੇ ਜਿਹੜਾ ਜਿਮ ਲਗਾਉਂਦਾ ਹੈ, ਰਾਤ ਨੂੰ ਨੌਂ ਵਜੇ ਦੇ ਕਰੀਬ ਉਹ ਜਿਮ ਲਾ ਕੇ ਜਦੋਂ ਘਰ ਵਾਪਸ ਜਾਣ ਲੱਗਦਾ ਹੈ, ਤਾਂ ਕੁਝ ਲੋਕ ਇਕੱਠੇ ਹੋ ਕੇ ਉਹਨਾਂ ਕੁੱਟਮਾਰ ਕਰਦੇ ਆ, ਉਹਦੇ ਕਾਫੀ ਸੱਟਾਂ ਲੱਗਦੀਆਂ। ਉਸ ਤੋਂ ਬਾਅਦ ਉਹ ਸਿਵਲ ਹਸਪੀਟਲ ਦਾਖਲ ਹੁੰਦਾ ਹੈ, ਉਹਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਸਿਹਤ ਨਾ ਠੀਕ ਹੋਣ ਕਰਕੇ ਉਹਦੇ ਬਿਆਨ ਸੱਤ ਤਰੀਕ ਨੂੰ ਲਿਖੇ ਜਾਂਦੇ ਆ ਤੇ ਇਕਾਨਵੇਂ number F I R city Kapurthala ਵਿੱਚ ਦਰਜ ਕੀਤੀ ਜਾਂਦੀ ਹੈ। ਇਹ ਐਫ ਆਈ ਆਰ ਇੱਕ ਸੌ ਅਠਾਰਾਂ ਜਮਨ ਇੱਕ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਜਮਨ ਤਿੰਨ ਬੀ ਐਨ ਐਸ ਧਾਰਾ ਦੇ ਅੰਦਰ ਦਰਜ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਨ ਲਈ ਹਿਊਮਨ ਇੰਟੈਲੀਜੈਂਸ ਤੇ ਬਾਕੀ ਟੈਕਨੀਕਲ ਇੰਟੈਲੀਜੈਂਸ ਤੇ ਕੰਮ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ 'ਚ ਸੀਸੀ ਫੁਟੇਜ ਵੀ ਕਹਿੰਦੇ ਸ਼ਾਇਦ ਤੁਹਾਡੇ ਹੱਥ ਵੀ ਸ਼ਾਇਦ ਆਈ ਹੋਣੀ ਆ ਉੱਥੇ ਉਸ ਜਿਸ ਲੋਕੇਸ਼ਨ ਦੇ ਉੱਪਰ ਲੜਾਈ ਝਗੜਾ ਹੋਇਆ ਵਾ, ਉਹ 'ਚ ਕੀ ਸੀ ਤੇ ਕੀ ਕਿੰਨੇ ਆਰੋਪੀ ਆਏ ਸੀ ਜਿਹੜੇ ਹਮਲਾਵਰ ਸੀ ਇਹ?
ਉਹ ਇਸ ਦਿਖਦਾ ਹੈ ਕਿ ਕੁਝ ਸੱਤ ਤੋਂ ਅੱਠ ਜਣੇ ਨੇ, ਬਟ ਉਹ ਸੀਸੀਟੀਵੀ ਰਾਤ ਦਾ ਹੋਣ ਕਰਕੇ ਥੋੜਾ ਧੁੰਦਲਾ ਹੈ, ਬਟ ਅਸੀਂ ਉਹਨੂੰ ਅੱਗੇ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਇਹ 'ਚ ਸਰ ਕੋਈ ਜਿਹੜੇ ਸੱਟਾਂ ਲੱਗੀਆਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੋਂ ਉੱਪਰ ਉਹਦਾ ਕੀ ਮਾਮਲਾ ਮਤਲਬ ਦਰਜ ਹੋਇਆ, ਕੀ ਨਾਮ ਉਹਨਾਂ ਨੇ ਕਿਹਾ ਕਿਸੇ ਦਾ?
ਉਹਨਾਂ ਨੇ ਇੱਕ ਬੰਦੇ ਦਾ ਬਾਈ ਨੇਮ ਨਾਮ ਦੱਸਿਆ। ਉਹਨਾਂ ਦੇ ਕਹਿਣ ਮੁਤਾਬਿਕ ਉਹਨਾਂ ਦੀ ਪੁਰਾਣੀ ਰੰਜਿਸ਼ ਹੈ, ਤਾਂ ਪੋਸੀਬਲੀ ਉਹਦਾ ਇਸ ਅਟੈਕ ਪਿੱਛੇ ਹੱਥ ਹੋ ਸਕਦਾ।
ਤੇ ਕਿੰਨੇ ਟਾਈਮ ਦੇ ਵਿੱਚ ਛੇਤੀ ਛੇਤੀ ਸੀ ਇਹਨੂੰ ਜਿਹੜੇ ਆਰੋਪੀ ਆ ਉਹਨਾਂ ਨੂੰ ਪੁ- ਸਲਾਖਾਂ ਪਿੱਛੇ ਪਹੁੰਚਾ?
ਸਾਡੀ ਸਿਟੀ ਥਾਣੇ ਦੀ ਟੀਮ ਬੜੀ ਕੰਪੀਟੈਂਟ ਹੈ, ਉਹ ਇਹ ਤੇ ਵਰਕ ਕਰ ਰਹੀ ਹੈ ਤੇ ਜਲਦੀ ਤੁਹਾਨੂੰ ਅਸੀਂ ਚੰਗਾ ਰਿਜ਼ਲਟ ਦੇਵਾਂਗੇ।